ਜੇ ਘਰ ਸੁੰਨਾ ਤਾਂ ਸਮਝੋ ਲੱਗ ਗਿਆ ਚੂਨਾ। ਘਰਾਂ ਨੂੰ ਜਿੰਦਰੇ ਮਾਰ ਕੇ ਬੇਫਿਕਰ ਹੋ ਕੇ ਜਾਣ ਵਾਲਿਓ, ਜ਼ਰਾ ਇਸ ਖਬਰ ਵੱਲ ਗੌਰ ਕਰ ਲਿਓ। ਦੇਖਿਓ ਕਿਤੇ ਆਹ ਕੰਮ ਤੁਹਾਡੇ ਨਾਲ ਵੀ ਨਾ ਹੋ ਜਾਵੇ ਤੇ ਘਰ ਆ ਕੇ ਤਸਵੀਰਾਂ ਦੇਖ ਮੱਥੇ ਤੇ ਹੱਥ ਨਾ ਮਾਰਨਾ ਪੈ ਜਾਵੇ। ਮਾਮਲਾ ਸੰਗਰੂਰ ਦੇ ਥਾਣਾ ਛਾਜਲੀ ਦੇ ਸਥਾਨਕ ਪੂਨੀਆ ਪੱਤੀ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਵਿਆਹ ਵਾਲੇ ਘਰ ਦੇ ਵਿੱਚ ਜਦੋਂ ਸਾਰੇ ਵਿਆਹ ਤੇ ਗਏ ਹੋਏ ਸੀ ਤਾਂ ਘਰ ਦੇ ਵਿੱਚ ਆ ਕੇ ਦੇਖਿਆ ਕਿ ਉਹਨਾਂ ਦੇ ਘਰ ਦੇ ਜਿੰਦਰੇ ਟੁੱਟੇ ਹੋਏ ਸੀ, ਅਲਮਾਰੀਆਂ ਦੇ ਲੋਕ ਤੋੜ ਕੇ ਘਰ ਦੇ ਵਿੱਚ ਪਿਆ ਸੋਨਾ ਅਤੇ ਨਗਦੀ ਚੋਰਾਂ ਵੱਲੋਂ ਚੋਰੀ ਕਰਕੇ ਫਰਾਰ ਹੋ ਗਏ।
ਜੀ, ਮੇਰੇ ਭਤੀਜੇ ਦਾ ਵਿਆਹ ਸੀ, ਅਸੀਂ ਸਾਰਾ ਪਰਿਵਾਰ ਵਿਆਹ ਦੇ ਵਿੱਚ ਸੀ। ਉਸ ਤੋਂ ਬਾਅਦ ਅਸੀਂ ਉਰੇ ਜਿੰਦਾ ਗੁੰਡਾ ਲਾ ਕੇ ਪਹਿਲਾਂ ਵੀ ਜਾਂਦੇ ਤੇ ਉਹ ਕੋਲੇ ਨਜ਼ਦੀਕ ਆ ਮਿਸਤਰੀ ਲੱਗੇ ਹੋਏ ਨੇ, ਚਲੋ ਇਹਨਾਂ ਨੂੰ ਵੀ ਕਿਸੇ ਵਿਆਹ 'ਚੋਂ ਸੱਦਾ ਆ ਗਿਆ, ਇਹ ਵੀ ਵਗ ਗਏ, ਚਲੇ ਗਏ ਇੱਥੋਂ। ਉਸ ਤੋਂ ਬਾਅਦ ਮਤਲਬ ਕਿ ਸਾਨੂੰ ਤਾਂ 5 ਵਜੇ ਮੇਰੀ ਭੂਆ ਦਾ ਮੁੰਡਾ ਘਰੇ ਆਇਆ, ਉਹਨੇ ਆ ਕੇ ਦੇਖਿਆ ਵੀ ਆਪਣਾ ਸਾਰਾ ਕੁਛ ਟੁੱਟ ਭੱਜ ਹੋਈ ਪਈ ਹੈ। ਆ ਕੇ ਅਸੀਂ ਜਦੋਂ ਦੇਖਿਆ 7 ਤੋਲੇ ਸੋਨਾ ਇਹਦੇ ਵਿੱਚੋਂ ਗਾਇਬ ਹੈ, 40,000 ਰੁਪਈਆ ਜੀ, ਦੋ ਕਾਪੀਆਂ 100-100 ਦੇ ਨੋਟਾਂ ਦੀਆਂ ਬਿਲਕੁਲ ਨਵੀਆਂ ਨੇ ਜਿਹੜੀਆਂ ਵਿਆਹ ਖਾਤਰ ਲਿਆਂਦੀਆਂ ਹੋਈਆਂ ਤੀਆਂ। ਇੱਕ ਕਾਪੀ 100-100 ਦੇ ਨੋਟਾਂ ਦੀ ਖੁੱਲ੍ਹੀ ਹੋਈ ਹੈ, ਬਾਕੀ 5-500 ਦੇ ਨੋਟ ਨੇ, 2-200 ਦੇ ਨੋਟ ਨੇ। ਉਹ 40,000 ਤੋਂ ਵੱਧ ਵੀ ਹੋ ਸਕਦੇ ਨੇ ਪੈਸੇ ਅਤੇ 35,000 ਵੀ ਹੋ ਸਕਦਾ, ਮਤਲਬ ਕਿ ਉਹ ਗਿਣੇ ਨਹੀਂ, ਕਰੀਬ 40 ਜਾਂ 42।
ਤੁਸੀਂ ਭਤੀਜੇ ਦੀ ਸ਼ਾਦੀ 'ਚ ਕਿੱਥੇ ਗਏ ਹੋਏ ਸੀ?
ਅਸੀਂ JB palace Cheema, ਹਾਂ, ਮਾਨਸਾ ਰੋਡ ਚੀਮਾ।
ਪੁਲਿਸ ਨੂੰ ਰਿਪੋਰਟ ਦਰਜ ਕਰਾਤੀ ਸੀ?
ਹਾਂਜੀ ਹਾਂ, ਦਰਜ ਕਰਾ ਦਿੱਤੀ।
ਪੁਲਿਸ ਨੇ ਦੇਖਿਆ ਸਾਰੀ ਚੀਜ਼ਾਂ?
ਪੁਲਿਸ ਪੂਰਾ ਕੰਮ ਕਰ ਰਹੀ ਹੈ ਜੀ, ਪੂਰਾ ਆਪਦਾ। ਕੱਲ੍ਹ ਦੀ ਪੁਲਿਸ ਪੂਰੇ ਉਹ 'ਤੇ ਜ਼ੋਰਾਂ 'ਤੇ ਹੈ।
ਘਟਨਾ ਸਥਾਨ ਤੇ ਮੌਜੂਦ ਵਿਅਕਤੀ ਨੇ ਚੋਰੀ ਦੀ ਘਟਨਾ ਦੀ ਸਖਤ ਨਿਖੇਧੀ ਕੀਤੀ। ਉਹਨਾਂ ਦਾ ਕਹਿਣਾ ਹੈ ਕਿ ਹੁਣ ਆਪਣੇ ਘਰ ਦੇ ਵਿੱਚ ਵੀ ਲੋਕ ਮਹਿਫੂਜ਼ ਨਹੀਂ, ਇਹ ਬਹੁਤ ਚਿੰਤਾ ਦਾ ਵਿਸ਼ਾ ਹੈ।
ਅਸੀਂ ਪ੍ਰਸ਼ਾਸਨ ਗੱਲ ਵੀ ਗੱਲ ਕਰਦੇ ਹਾਂ ਵੀ ਸਾਡੇ ਤੁਸੀਂ ਰਾਤ ਨੂੰ ਕਿਉਂ ਨਹੀਂ ਗੇੜੇ ਲਾਉਂਦੇ, ਦਿਨੇ ਕਿਉਂ ਨਹੀਂ ਗੇੜੇ ਲਾਉਂਦੇ? ਸਾਡੀ ਗੱਲ ਚੱਲਦੀ ਰਹਿੰਦੀ ਆ ਵੀ ਚੋਰੀਆਂ ਇੱਕ ਨਹੀਂ, ਬਹੁਤ ਚੋਰੀਆਂ ਹੋ ਗਈਆਂ। ਕੈਮਰੇ ਖੋਲ੍ਹੇ ਗਏ ਪਹਿਲਾਂ, ਕੁਛ ਨਹੀਂ ਕਰਿਆ ਹੁਣ ਤੱਕ। ਅਸੀਂ ਇਹ ਮੈਰਿਜ 'ਤੇ ਗਏ ਹੋਏ ਸੀ, ਮੈਂ ਵੀ ਗਿਆ ਸੀ। ਜਦ ਸ਼ਾਮ ਨੂੰ ਮੈਂ ਤਾਂ ਜਾ ਕੇ ਸੌਂ ਗਿਆ, ਮੈਨੂੰ ਪਤਾ ਲੱਗਾ ਕਹਿੰਦੇ ਵੀ ਚੋਰੀ ਹੋ ਗਈ। ਮੈਂ ਸਵੇਰੇ ਆ ਕੇ ਗਿਆ ਇੱਥੇ ਵੀ ਭਈ ਦੇਖ ਕੇ ਆਈਏ, ਦੇਖਿਆ ਤਾਂ ਅਲਮਾਰੀਆਂ ਨਮੂਰੀਆਂ ਸਾਰੀਆਂ ਤੋੜੀਆਂ ਪਈਆਂ ਜੀ। ਬਈ ਇਹ ਪ੍ਰਸ਼ਾਸਨ ਨੂੰ ਚਾਹੀਦਾ ਥੋੜ੍ਹਾ ਜਿਹਾ ਕੰਟਰੋਲ ਕਰੇ।
ਜ਼ਿਕਰਯੋਗ ਹੈ ਕਿ ਪਰਿਵਾਰ ਵਾਲਿਆਂ ਨੇ ਘਟਨਾ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਹੈ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਖੈਰ, ਵਿਆਹ ਵਾਲੇ ਘਰ ਚੋਰੀ ਹੋਣ ਕਾਰਨ ਖੁਸ਼ੀਆਂ ਦਾ ਮਾਹੌਲ ਨਾਮੋਸ਼ੀ ਦੇ ਵਿੱਚ ਬਦਲ ਗਿਆ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।